ਤੁਸੀਂ ਅੱਜ ਉਹਨਾਂ ਨੂੰ ਕੁੱਟ ਕੇ ਭਜਾ ਰਹੇ ਆ, ਕੱਲ੍ਹ ਨੂੰ ਫਿਰ ਤੁਸੀਂ ਮਿੰਨਤਾਂ ਕਰਦੇ ਹੁੰਦੇ ਆ। ਮੈਂ ਦੇਖਿਆ ਸਰਹੰਦ ਸਟੇਸ਼ਨ ਤੇ ਕਿੰਨੇ ਜ਼ਿਆਦਾ ਵੀਡੀਓਜ਼ ਵਾਇਰਲ ਹੁੰਦੀਆਂ ਹੁੰਦੀਆਂ, ਫਨੀ ਵੀਡੀਓ ਪੈਂਦੀ ਹੁੰਦੀ ਜਦੋਂ ਲੇਬਰ ਨੂੰ ਇੱਕ ਦੂਜੇ ਤੋਂ ਖਿੱਚਦੇ ਆ ਕਿ ਤੂੰ ਸਾਡੇ ਨਾਲ ਚੱਲ, ਸਾਡੇ ਨਾਲ ਚੱਲ। ਇਹਨਾਂ ਨੂੰ ਜਾਂ ਰੇਹੜੀਆਂ ਦੇ ਪੈਸੇ ਇਹਨਾਂ ਨੂੰ ਪੱਲਿਓਂ ਦੇਣੇ ਪਏ, ਇਹਨਾਂ ਦਾ ਕੋਈ ਬਿਜ਼ਨਸ ਚੱਲੇ ਨਹੀਂ ਇੱਥੇ, ਇਹਨਾਂ ਨੇ ਰਹਿਣਾ ਕੀ ਇੱਥੇ ਕਰਕੇ? ਇਹਨਾਂ ਨੇ ਆਪਣੇ ਆਪ ਚਲੇ ਜਾਣਾ। ਨਾ ਤੁਸੀਂ ਪੰਜਾਬੀਆਂ ਬਦਨਾਮ ਹੋਣਾ ਕਿ ਅਸੀਂ ਬੰਦਿਆਂ ਨੂੰ ਕੁੱਟ ਕੇ ਭਜਾਇਆ, ਨਾ ਤੁਹਾਨੂੰ ਜਿਹੜੇ ਆਪਣੇ ਬਾਹਰਲੇ ਸਟੇਟਾਂ 'ਚ ਆਪਣੇ ਪੰਜਾਬੀ ਬੈਠੇ ਆ, ਨਾ ਉਹਨਾਂ ਨੂੰ ਕੋਈ ਪ੍ਰੋਬਲਮ ਆਉਣੀ ਆ। ਸੋ ਇੱਕ ਪੰਜਾਬੀ ਰੇਹੜੀ ਲੱਗੀ ਹੁੰਦੀ ਆ, ਇੱਕ ਪ੍ਰਵਾਸੀ ਮਜ਼ਦੂਰ ਦੀ ਰੇਹੜੀ ਲੱਗੀ ਹੁੰਦੀ ਆ। ਤੁਸੀਂ ਕਦੇ ਵੀ ਦੇਖ ਲਿਓ ਕਿ ਇਕੱਠ ਕਿੱਥੇ ਜ਼ਿਆਦਾ ਹੋਊਗਾ। ਤੁਸੀਂ ਪਹਿਲਾਂ ਆਪਣੇ ਆਪ ਨੂੰ ਪੁੱਛੋ ਜਿਹੜੇ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? ਆਇਓ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਪ੍ਰਵਾਸੀ ਮਜ਼ਦੂਰਾਂ ਨੂੰ ਭਜਾਓ, ਪੰਜਾਬ ਬਚਾਓ, ਇਹ ਤੁਹਾਨੂੰ ਪਤਾ ਲਹਿਰ ਚੱਲਦੀ ਪਈ ਆ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ ਵੀਡੀਓਜ਼ ਵਾਇਰਲ ਹੋ ਰਹੀਆਂ, ਕੁੱਟਮਾਰ ਹੋ ਰਹੀ ਹੈ ਬਹੁਤ ਪ੍ਰਵਾਸੀ। ਤੇ ਤੁਹਾਨੂੰ ਲੱਗਦਾ ਕਿ ਇਹਦੇ ਰਿਜ਼ਲਟ ਪੋਜ਼ਿਟਿਵ ਆਉਣਗੇ? ਇਹਦੇ ਰਿਜ਼ਲਟ ਬਹੁਤ ਖਤਰਨਾਕ ਵੀ ਹੋ ਸਕਦੇ ਆ। ਤੇ ਉਹ ਕਿੱਦਾਂ ਹੋ ਸਕਦੇ ਆ, ਵੀਡੀਓ ਨੂੰ ਪੂਰੀ ਦੇਖ ਲਿਓ, ਪੂਰੀ ਸਮਝ ਲਿਓ ਕੀ ਕਹਿਣਾ ਚਾਹ ਰਿਹਾ, ਕੀ ਇਹਦੀ ਜੜ ਆ, ਕਿੱਦਾਂ ਆਪਾਂ ਵੱਢਣੀ ਆ, ਕੀ ਇਹਦਾ ਇਲਾਜ ਆ, ਉਹ ਸਾਰਾ ਕੁਝ ਦੇਖ ਲਿਓ। ਫਿਰ ਆਪਣੇ ਜੋ ਵੀ ਤੁਸੀਂ ਕਮੈਂਟ ਕਰਨਾ ਹੋਇਆ ਕਮੈਂਟ, ਆਪਣੀ ਜੋ ਵੀ ਤੁਹਾਡੀ ਰਾਏ ਹੋਏ ਉਸ ਤੋਂ ਬਾਅਦ ਕਰਿਓ, ਕਿਉਂਕਿ ਵੀਡੀਓ ਪੂਰੀ ਦੇਖਣੀ ਨਹੀਂ, ਤੁਸੀਂ ਪਹਿਲਾਂ ਹੀ ਕਮੈਂਟ ਕਰਨ ਬਹਿ ਜਾਣਾ, ਉਹ ਚੀਜ਼ ਨਾ ਕਰਿਓ। ਵੀਡੀਓ ਪੂਰੀ ਦੇਖ ਕੇ ਜੋ ਤੁਹਾਡਾ ਦਿਲ ਕੀਤਾ ਫਿਰ ਉਹਦੇ ਹਿਸਾਬ ਨਾਲ ਤੁਸੀਂ ਆਪਣੀ ਆਪਣੀ ਰਾਏ ਦਿਓ, ਜਿੱਦਾਂ ਵੀ ਤੁਹਾਨੂੰ ਸਹੀ ਲੱਗਿਆ ਫਿਰ ਆਪਾਂ ਉਹਦੇ ਬਾਰੇ ਸੋਚਾਂਗੇ। ਕਿਉਂਕਿ ਇਸ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਇੰਨੇ ਕੁ ਹਾਲਾਤ ਮਾੜੇ ਹੋ ਰਹੇ ਆ ਕਿ ਹਰ ਪਾਸੇ ਇਹੀ ਚੀਜ਼ ਚੱਲਦੀ ਪਈ ਆ ਕਿ ਪ੍ਰਵਾਸੀਆਂ ਨੂੰ ਭਜਾਓ, ਪੰਜਾਬ ਬਚਾਓ, ਪ੍ਰਵਾਸੀ ਮਜ਼ਦੂਰਾਂ ਨੂੰ ਭਜਾਓ ਤੇ ਪੰਜਾਬ ਬਚਾਓ। ਤੇ ਉਹਦੇ ਵਿੱਚ ਕੁੱਟਮਾਰ ਕਰ ਰਹੇ ਆ ਆਪਣੇ, ਤੁਹਾਨੂੰ ਪਤਾ ਹੀ ਆ ਪੰਜਾਬੀ ਖੂਨ ਤੁਹਾਨੂੰ ਪਤਾ ਉਬਾਲਾ ਮਾਰਦਾ ਜਦੋਂ ਕੁਝ ਵੀ ਇਦਾਂ ਦਾ ਹੋ ਜਾਂਦਾ, ਫਿਰ ਆਪਣੇ ਮੁੰਡਿਆਂ ਤੇ ਪਰਚੇ ਵੀ ਹੁੰਦੇ ਆ। ਤੇ ਤੁਹਾਨੂੰ ਪਤਾ ਕਿ ਜਿਹੜੀ ਦਰਿੰਦਗੀ ਇੱਕ ਪ੍ਰਵਾਸੀ ਨੇ ਕੀਤੀ ਆ, ਉਹ ਕੋਈ ਸੋਚ ਵੀ ਨਹੀਂ ਸਕਦਾ ਕਿ ਇਦਾਂ ਕੋਈ ਕਿੱਦਾਂ ਕਰ ਸਕਦਾ, ਇੰਨਾ ਕੋਈ ਖਤਰਨਾਕ ਦਰਿੰਦਾ ਕਿੱਦਾਂ ਸਮਾਜ ਦੇ ਵਿੱਚ ਘੁੰਮ ਸਕਦਾ। ਮੈਨੂੰ ਨਹੀਂ ਲੱਗਦਾ ਕਿ ਉਹਨੇ ਇਸ ਦੁਨੀਆ ਦੇ ਵਿੱਚ ਰਹਿਣ ਦਾ ਕੋਈ ਹੁਣ ਹੱਕ ਹੈਗਾ। ਤੁਹਾਨੂੰ ਪਹਿਲਾਂ ਸਾਰਿਆਂ ਨੂੰ ਉਹਨੂੰ ਇੰਨੀ ਖਤਰਨਾਕ ਸਜ਼ਾ ਦਿਵਾਉਣੀ ਚਾਹੀਦੀ ਇਕੱਠੇ ਹੋ ਕੇ ਨਾ, ਕਹਿੰਦੇ ਨੇ ਹੁੰਦੇ ਇੱਕ ਕਾਂ ਮਾਰ ਕੇ ਟੰਗ ਦੋ ਕਿ ਸਾਰਿਆਂ ਨੂੰ ਪਤਾ ਲੱਗ ਜਾਵੇ। ਇੰਨੀ ਕੁ ਜ਼ਿਆਦਾ ਸਜ਼ਾ ਖਤਰਨਾਕ ਦਵਾਓ ਕਿ ਸਾਰਿਆਂ ਨੂੰ ਪਤਾ ਲੱਗ ਜਾਵੇ ਕਿ ਕੋਈ ਸੋਚ ਵੀ ਨਾ ਸਕੇ ਇਸ ਚੀਜ਼ ਦੇ ਬਾਰੇ, ਐਦਾਂ ਕੁਝ ਕਰਨ ਦੇ ਬਾਰੇ। ਤੇ ਦੂਜੀ ਗੱਲ ਇਹ ਆ ਕਿ ਹੋਰ ਆਪਣੇ ਹੁਣ ਕਿੰਨੇ ਸਮਾਜ ਸੇਵੀ ਜਿਵੇਂ ਲੱਖਾ ਸਿਧਾਣਾ ਹੋ ਗਿਆ, ਉਹ ਕਿੰਨੀ ਦੇਰ ਤੋਂ ਇਹ ਚੀਜ਼ ਲਈ ਪਿੱਟ ਰਹੇ ਆ ਕਿ ਇਦਾਂ ਨਾ ਕਰੋ, ਇਹਨੂੰ ਸਮਝੋ, ਇਸ ਚੀਜ਼ ਦੇ ਵਿੱਚ ਤੁਸੀਂ ਬਰਬਾਦ ਹੋਵੋਗੇ ਪੰਜਾਬੀ। ਤੇ ਬਾਕੀ ਹੋਰ ਵੀ ਹੁਣ ਤੁਹਾਨੂੰ ਪਤਾ ਸਾਰੇ ਪਾਸੇ ਵੇਵ ਚੱਲਦੀ ਹੀ ਪਈ ਆ ਕਿ ਇਹਨਾਂ ਨੂੰ ਭਜਾਓ ਇੱਥੋਂ ਇਮੀਗ੍ਰੈਂਟਸ, ਉੱਥੇ ਬਾਹਰ ਵਾਲਿਆਂ ਨੂੰ ਬਾਹਰ ਵਾਲੇ ਭਜਾਈ ਜਾਂਦੇ ਆ ਕਿ ਆਪਣੇ ਦੇਸ਼ਾਂ 'ਚ ਭੱਜੋ ਜਾਓ। ਇੱਥੋਂ ਪੰਜਾਬ ਵਾਲਿਆਂ ਨੇ ਵੀ ਹੁਣ ਸਟਾਰਟ ਕੀਤਾ ਹੋਇਆ ਕਿ ਪ੍ਰਵਾਸੀਆਂ ਨੂੰ ਜਾਓ। ਪਰ ਤੁਹਾਨੂੰ ਪਤਾ ਹੈ ਕਿ ਤੁਹਾਨੂੰ ਮੈਂ ਇੱਕ ਕਹਾਣੀ ਦੱਸਾਂ ਕਿ ਇਹਦੇ ਰਿਜ਼ਲਟ ਕੀ ਹੋ ਸਕਦੇ। ਤੁਹਾਨੂੰ ਪਤਾ ਆਪਣੇ ਪੰਜਾਬੀ ਵੀ ਬਹੁਤ ਬਾਹਰ ਬੈਠੇ ਆ ਹੋਰ ਸਟੇਟਾਂ ਦੇ ਵਿੱਚ। ਤੁਹਾਨੂੰ ਨਾ ਪਤਾ ਹੋਵੇ ਇਦਾਂ ਦੇ ਟਾਈਮ ਕੀ ਕਰਨਾ, ਕਿੱਦਾਂ ਇਸ ਚੀਜ਼ ਨਾਲ ਹੈਂਡਲ ਕਰਨਾ, ਤੇ ਇਹਦੀ ਤੁਹਾਡੀ ਵਜ੍ਹਾ ਨਾਲ ਕੋਈ ਬਾਹਰਲੀ ਸਟੇਟ ਦੇ ਵਿੱਚ ਬੈਠਾ ਆਪਣਾ ਪੰਜਾਬੀ ਸ਼ਿਕਾਰ ਹੋ ਜਾਵੇ ਤੇ ਉਹਨੂੰ ਕੁਝ ਹੈਪਨ ਹੋ ਜਾਵੇ ਜਾਂ ਉਹਦੇ ਨਾਲ ਕੋਈ ਦੁਰਘਟਨਾ ਹੋ ਜਾਵੇ ਤੇ ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਤੁਹਾਨੂੰ ਇੱਕ ਗੱਲ ਦਾ ਇਹ ਵੀ ਪਤਾ ਕਿ ਆਪਾਂ ਆਪਣੇ ਘਰ ਤੋਂ ਕਿਸੇ ਨੂੰ ਕੱਢ ਸਕਦੇ ਆ, ਆਪਣਾ ਦੇਸ਼ ਦੇ ਵਿੱਚੋਂ ਕਿਸੇ ਨੂੰ ਨਹੀਂ ਕੱਢ ਸਕਦੇ। ਇਹ ਵੀ ਇੱਕ ਲਾਅ ਹੈ ਤੇ ਆਪਾਂ ਨੂੰ ਉਹਦੇ ਹਿਸਾਬ ਨਾਲ ਹੀ ਰਹਿਣਾ ਪੈਣਾ, ਉਹਦੇ ਹਿਸਾਬ ਨਾਲ ਹੀ ਚੱਲਣਾ ਪੈਣਾ।
ਤੇ ਇਹਦਾ ਸਿਰਫ ਖਤਮ ਕਰਨ ਦਾ ਇੱਕੋ ਇੱਕ ਤਰੀਕਾ, ਤੇ ਉਹ ਤਰੀਕਾ ਹੈਗਾ ਇੱਕ ਇਹ ਕਿ ਸਾਡੇ ਇੱਕ ਡਾਕਟਰ ਹੁੰਦਾ ਸੀ ਬਹੁਤ ਜ਼ਿਆਦਾ ਸਿਆਣਾ, ਸਮਝਦਾਰ, ਤੇ ਉਹਦਾ ਇਲਾਜ ਕਰਨ ਦਾ ਤਰੀਕਾ ਪਤਾ ਕੀ ਹੁੰਦਾ ਸੀ? ਉਹਦਾ ਇਲਾਜ ਕਰਨ ਦਾ ਤਰੀਕਾ ਹੁੰਦਾ, ਜਦੋਂ ਵੀ ਤੁਸੀਂ ਦਵਾਈ ਲੈਣ ਜਾਂਦੇ ਸੀ ਨਾ, ਉਹਨੇ ਤੁਹਾਨੂੰ ਪਹਿਲਾਂ ਉਹਦੇ ਟੈਸਟ ਕਰਨੇ, ਦੂਏ ਦਿਨ ਬੁਲਾਉਣਾ, ਰਿਪੋਰਟ ਆਉਣੀ, ਫਿਰ ਉਹਨੇ ਤੁਹਾਨੂੰ ਦਵਾਈ ਦੇਣੀ। ਉਹਨੂੰ ਹਮੇਸ਼ਾ ਪੁੱਛਦੇ ਸੀ, ਤੁਸੀਂ ਜਦੋਂ ਬੰਦਾ ਇੰਨਾ ਬਿਮਾਰ ਆ, ਇੰਨਾ ਦਰਦ ਨਾਲ ਕਲਪ ਰਿਹਾ, ਤੁਸੀਂ ਉਹਨੂੰ ਦਵਾਈ ਉਸੇ ਟਾਈਮ ਕਿਉਂ ਨਹੀਂ ਦਿੰਦੇ? ਉਹ ਕਹਿੰਦਾ, ਮੈਂ ਬਿਮਾਰੀ ਦੀ ਪਹਿਲਾਂ ਜੜ ਫੜਦਾ, ਮੈਂ ਟੈਸਟ ਕਰਦਾ, ਜੜ ਫੜਦਾ ਬਿਮਾਰੀ ਦੀ ਕਿ ਬਿਮਾਰੀ ਹੈ ਕੀ ਆ। ਕਹਿੰਦਾ ਉਹ ਬਿਮਾਰੀ ਨੂੰ ਮੈਂ ਜੜ ਤੋਂ ਖਤਮ ਕਰ ਦਿੰਦਾ ਕਿ ਉਹ ਮੁੜ ਕੇ ਬਿਮਾਰ ਬੰਦਾ ਨਾ ਮੇਰੇ ਕੋਲ ਆਵੇ, ਨਾ ਉਹ ਕਦੇ ਬਿਮਾਰ ਹੋਵੇ। ਤੇ ਇਹ ਸੇਮ ਇਹੀ ਚੀਜ਼ ਆ ਕਿ ਇਹਦੀ ਜੜ ਫੜਨ ਦੀ ਜ਼ਰੂਰਤ ਆ, ਜੜ ਵੱਢਣ ਦੀ ਜ਼ਰੂਰਤ ਆ, ਫੇਰ ਹੋਣਾ। ਤੇ ਹੁਣ ਤੁਸੀਂ ਕਹੋਗੇ ਕਿ ਉਹਨੂੰ ਉਹਦੇ ਨਾਲ ਕਿੱਦਾਂ ਜੋੜ? ਇਹਦਾ ਇਹ ਆ ਕਿ ਜਦੋਂ ਪ੍ਰਵਾਸੀ ਇੱਥੇ ਆਂਦਾ, ਠੀਕ ਆ, ਪਹਿਲਾਂ ਕੋਈ ਸੀਜ਼ਨ ਹੀ ਕੰਮ ਆਉਂਦਾ, ਆਂਦਾ, ਆ ਕੇ ਚਲਾ ਜਾਂਦਾ, ਠੀਕ ਆ। ਜਦੋਂ ਹੁਣ ਉਹਨੇ ਇੱਥੇ ਰੇਹੜੀਆਂ ਲਾਈਆਂ ਆਪਣੀਆਂ, ਤੁਸੀਂ ਇੱਕ ਪੰਜਾਬੀ ਦੀ ਰੇਹੜੀ ਲੱਗੀ ਹੁੰਦੀ ਆ, ਇੱਕ ਪ੍ਰਵਾਸੀ ਮਜ਼ਦੂਰ ਦੀ ਰੇਹੜੀ ਲੱਗੀ ਹੁੰਦੀ ਆ। ਤੁਸੀਂ ਕਦੇ ਵੀ ਦੇਖ ਲਿਓ ਕਿ ਇਕੱਠ ਕਿੱਥੇ ਜ਼ਿਆਦਾ ਹੋਊਗਾ। ਤੁਸੀਂ ਪਹਿਲਾਂ ਆਪਣੇ ਆਪ ਨੂੰ ਪੁੱਛੋ, ਜਿਹੜੇ ਕਰਦੇ ਨੇ ਸ਼ਾਮ ਨੂੰ ਆਪਣੇ ਘਰ 'ਚ ਉਹੀ ਰੇਹੜੀਆਂ ਤੋਂ ਖਾਣ ਨੂੰ ਲੈ ਕੇ ਜਾਂਦੇ ਹੁੰਦੇ ਆ ਫਾਸਟ ਫੂਡ। ਇਹ ਵੀ ਚ ਦੇਖ ਲਿਓ ਕਿੰਨਾ ਸੱਚ ਆ, ਕਿੰਨਾ ਝੂਠ ਆ। ਔਰ ਉਹਨਾਂ 'ਚ ਕਿੰਨੇ ਬੰਦੇ ਇਦਾਂ ਦੇ ਹੋਣਗੇ ਜਿਨ੍ਹਾਂ ਦੇ ਘਰੇ ਮਿਸਤਰੀ ਲੱਗੇ ਹੋਏ ਆ, ਘਰ ਬਣ ਰਹੇ ਆ, ਤੇ ਉੱਥੇ ਲੇਬਰ ਕਿਹੜੀ ਲੱਗੀ ਹੋਈ ਆ, ਉਹਨਾਂ ਦੇ ਘਰੇ ਪਲੰਬਰ ਦਾ ਕੰਮ ਕੌਣ ਕਰ ਰਿਹਾ, ਪੱਥਰ ਦਾ ਕੰਮ ਕੌਣ ਕਰ ਰਿਹਾ, ਤੁਸੀਂ ਸਾਰਾ ਕੁਝ ਦੇਖ ਲਿਓ ਕੀ ਹੋ ਰਿਹਾ ਕੀ ਨਹੀਂ। ਤੇ ਜਿਹੜੀ ਇਹ ਮੈਂ ਕਹਾਵਤ ਸੁਣਾਈ ਹੈ, ਜੜ ਵੱਢਣ ਦੀ ਲੋੜ ਆ ਨਾ, ਇਹ ਜੜ ਵੱਢਣ ਦੀ ਲੋੜ ਇਹੀ ਆ ਕਿ ਜਦੋਂ ਵੀ ਕੁਝ ਇਹਨਾਂ ਦਾ ਕੋਈ ਇਦਾਂ ਦਾ ਬਿਜ਼ਨਸ ਇਹਨਾਂ ਨੇ ਡਿਵੈਲਪ ਕੀਤਾ, ਠੀਕ ਆ, ਤੁਸੀਂ ਉੱਥੇ ਜਾਓ ਹੀ ਨਾ, ਤੁਸੀਂ ਆਪਣੇ ਪੰਜਾਬੀ ਕੋਲ ਜਾਓ। ਇਹਨਾਂ ਨੂੰ ਜਾਂ ਰੇਹੜੀਆਂ ਦੇ ਪੈਸੇ ਇਹਨਾਂ ਨੂੰ ਪੱਲਿਓਂ ਦੇਣੇ ਪਏ, ਇਹਨਾਂ ਦਾ ਕੋਈ ਬਿਜ਼ਨਸ ਚੱਲੇ ਨਹੀਂ ਇੱਥੇ, ਇਹਨਾਂ ਨੇ ਰਹਿਣਾ ਕੀ ਇੱਥੇ ਕਰਕੇ? ਇਹਨਾਂ ਨੇ ਆਪਣੇ ਆਪ ਚਲੇ ਜਾਣਾ। ਨਾ ਤੁਸੀਂ ਪੰਜਾਬੀ ਬਦਨਾਮ ਹੋਣਾ ਕਿ ਅਸੀਂ ਬੰਦਿਆਂ ਨੂੰ ਕੁੱਟ ਕੇ ਭਜਾਇਆ, ਨਾ ਤੁਹਾਨੂੰ ਜਿਹੜੇ ਆਪਣੇ ਬਾਹਰਲੇ ਦੇਸ਼ਾਂ 'ਚ, ਆਪਣੇ ਬਾਹਰਲੇ ਸਟੇਟਾਂ 'ਚ ਆਪਣੇ ਪੰਜਾਬੀ ਬੈਠੇ ਆ, ਨਾ ਉਹਨਾਂ ਨੂੰ ਕੋਈ ਪ੍ਰੋਬਲਮ ਆਉਣੀ ਆ। ਸੋ ਉਹਨਾਂ ਦਾ ਇੱਕ ਮੈਸੇਜ ਕ੍ਰੀਏਟ ਕਰੋ ਆਪਣੀ ਕਮਿਊਨਿਟੀ ਦੇ ਵਿੱਚ, ਪੰਜਾਬੀਆਂ ਦੇ ਵਿੱਚ, ਕਿ ਠੀਕ ਆ, ਤੁਹਾਨੂੰ ਨਹੀਂ ਪਸੰਦ, ਆਪਾਂ ਨਹੀਂ ਕਰ ਸਕਦੇ, ਆਪਾਂ ਲਾਅ ਇਜਾਜ਼ਤ ਨਹੀਂ ਦਿੰਦਾ, ਪਰ ਤੁਸੀਂ ਨਹੀਂ ਤੁਹਾਨੂੰ ਪਸੰਦ ਆ ਗਏ, ਤੁਸੀਂ ਨਾ ਉਹਨਾਂ ਤੋਂ ਕੋਈ ਚੀਜ਼ ਖਰੀਦੋ, ਉਹਨਾਂ ਨੇ ਆਪਣੇ ਆਪ ਚਲੇ ਜਾਣਾ। ਤੁਹਾਨੂੰ ਕੁੱਟਮਾਰ ਕਰਨ ਦੀ ਜ਼ਰੂਰਤ ਹੀ ਨਹੀਂ ਹੈਗੀ ਕਿਸੇ ਨਾਲ ਵੀ। ਤੇ ਜਿੱਦਾਂ ਵੀ ਹੁਣ ਤੁਹਾਨੂੰ ਇਹ ਵੀ ਨਹੀਂ ਹੈਗਾ ਵੀ ਤੁਹਾਡਾ ਨਹੀਂ ਸਰਨਾ, ਤੁਹਾਡਾ ਸਰਨਾ ਵੀ ਨਹੀਂ ਇਹਨਾਂ ਬਿਨਾਂ। ਝੋਨਾ ਲੱਗਣਾ, ਤੁਹਾਨੂੰ ਪ੍ਰਵਾਸੀਆਂ ਦੀ ਲੋੜ ਪੈਣੀ ਹੀ ਪੈਣੀ ਆ। ਝੋਨਾ ਤੁਹਾਡਾ ਨਹੀਂ ਲੱਗਣਾ, ਜਾਂ ਤਾਂ ਫਿਰ ਝੋਨਾ ਲਾਉਣੇ ਛੱਡ ਦਿਓ, ਕੰਮ ਕਰਨੇ ਹੀ ਛੱਡ ਦਿਓ ਸਾਰੇ ਜਿਹੜੇ ਕਿ ਇਹ ਕਰਦੇ ਆ। ਤੁਹਾਨੂੰ ਪਤਾ ਪਿੱਛੇ ਜਿਹੇ ਮਤੇ ਹੀ ਪਏ ਸੀ, ਜਦੋਂ ਪਿੰਡਾਂ ਦੇ ਲੇਬਰਾਂ ਨੇ ਪੈਸੇ ਜ਼ਿਆਦਾ ਮੰਗ ਲਏ ਸੀ ਤਾਂ ਪਿੰਡਾਂ ਦੇ ਵਿੱਚ ਮਤੇ ਪੈ ਗਏ ਸੀ, ਇਹਨਾਂ ਨੂੰ ਦਿਹਾੜੀ ਤੇ ਨਹੀਂ ਰੱਖਣਾ, ਕੰਮਾਂ ਕਾਰਾਂ ਤੇ ਨਹੀਂ ਰੱਖਣਾ। ਸੋ ਜਦੋਂ ਤੁਸੀਂ ਉਹਨਾਂ ਤੋਂ ਕੰਮ ਨਹੀਂ ਕਰਾਉਣਾ, ਖੁਦ ਤੁਸੀਂ ਕੰਮ ਨਹੀਂ ਕਰਨਾ ਆਪ, ਫਿਰ ਤੁਹਾਨੂੰ ਪ੍ਰਵਾਸੀਆਂ ਦੀ ਲੋੜ ਪੈਣੀ ਹੀ ਪੈਣੀ ਆ। ਤੇ ਤੁਸੀਂ ਅੱਜ ਉਹਨਾਂ ਨੂੰ ਕੁੱਟ ਕੇ ਭਜਾ ਰਹੇ ਆ, ਕੱਲ੍ਹ ਨੂੰ ਫਿਰ ਤੁਸੀਂ ਮਿੰਨਤਾਂ ਕਰਦੇ ਹੁੰਦੇ ਆ। ਮੈਂ ਦੇਖਿਆ ਸਰਹੰਦ ਸਟੇਸ਼ਨ ਤੇ ਕਿੰਨੇ ਜ਼ਿਆਦਾ ਵੀਡੀਓਜ਼ ਵਾਇਰਲ ਹੁੰਦੀਆਂ ਹੁੰਦੀਆਂ, ਫਨੀ ਵੀਡੀਓ ਪੈਂਦੀ ਹੁੰਦੀ, ਜਦੋਂ ਲੇਬਰ ਨੂੰ ਇੱਕ ਦੂਜੇ ਤੋਂ ਖਿੱਚਦੇ ਆ ਕਿ ਤੂੰ ਸਾਡੇ ਨਾਲ ਚੱਲ, ਸਾਡੇ ਨਾਲ ਚੱਲ। ਸੋ ਇਹ ਚੀਜ਼ ਬਾਰੇ ਵੀ ਸੋਚਣ ਦੀ ਜ਼ਰੂਰਤ ਆ, ਕਿਉਂਕਿ ਮੈਂ ਪਿੱਛੇ ਜਿਹੇ ਦੇਖਿਆ ਸੀ, ਮੈਂ 48 ਚੰਡੀਗੜ੍ਹ ਗਿਆ ਸੀ ਗੱਡੀ ਦੀ ਸਰਵਿਸ ਕਰਾਉਣ, ਗੱਡੀ ਦਾ ਕੰਮ ਕਰਾਉਣ ਗਿਆ ਸੀ। ਜਦ ਮੈਂ ਉੱਥੇ ਮਾਰਕੀਟ ਦੇ ਵਿੱਚ ਜਾ ਕੇ ਦੇਖਿਆ ਸੀ ਨਾ, ਉੱਥੇ ਕੋਈ ਆਪਣਾ ਹੈ ਹੀ ਨਹੀਂ ਪੰਜਾਬੀ।
ਉੱਥੇ ਸਾਰੇ ਹੀ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਆ, ਕੋਈ 15 ਸਾਲ ਦਾ, ਕੋਈ 16 ਸਾਲ ਦਾ, ਪੂਰਾ ਮਾਰਕੀਟ ਤੇ ਕਬਜ਼ਾ ਉਹਨਾਂ ਦਾ ਹੀ ਆ, ਉਹੀ ਉੱਥੇ ਕੰਮ ਕਰ ਰਿਹਾ। ਛੋਟੇ ਤੋਂ ਲੈ ਕੇ ਬੜੇ ਕੰਮ ਹਰ ਕੋਈ ਉਹੀ ਬੰਦਾ ਕੰਮ ਕਰ ਰਿਹਾ ਉੱਥੇ। ਆਪਾਂ ਕੰਮ ਕਰ ਨਹੀਂ ਰਹੇ, ਹੁਣ ਕੀ ਕਰੀਏ? ਹੁਣ ਦੱਸੋ, ਦੇਸ਼ ਚੱਲਣਾ ਹੀ ਆ, ਪੰਜਾਬ ਚਲਾਉਣਾ ਹੀ ਆ। ਪੰਜਾਬ ਦੇ ਜਿਹੜੇ ਵੱਡੇ ਕਾਰੋਬਾਰੀ ਆ, ਉਹਨਾਂ ਨੂੰ ਲੇਬਰ ਦੀ ਲੋੜ ਆ, ਫੈਕਟਰੀਆਂ 'ਚ ਲੇਬਰ ਦੀ ਲੋੜ ਹੀ ਆ। ਹੁਣ ਉਹ ਬੰਦ ਹੋ ਗਿਆ ਤਾਂ ਪੰਜਾਬ ਨੇ ਫਿਰ ਕੀ ਗੱਲ ਆ, ਝੋਨਾ ਤੇ ਕਣਕ ਤਾਂ ਖਾਣੀ ਨਹੀਂ। ਜਾਂ ਤਾਂ ਫਿਰ ਖੁਦ ਤੁਸੀਂ ਕੰਮ ਕਰੋ, ਫੇਰ ਫਾਇਦਾ। ਹੁਣ ਤੁਸੀਂ ਖੁਦ ਕੰਮ ਨਹੀਂ ਕਰ ਰਹੇ, ਉਹਨਾਂ ਨੂੰ ਵੀ ਕੁੱਟ-ਕੁੱਟ ਕੇ ਭਜਾ ਰਹੇ ਆ। ਔਰ ਜਿਹੜੇ ਬਾਹਰਲੇ ਸਟੇਟਾਂ 'ਚ ਆਪਣੇ ਪੰਜਾਬੀ ਵਿਚਾਰੇ ਵਧੀਆ ਕਾਰੋਬਾਰ ਸੈੱਟ ਆ, ਤੇ ਉਹਨਾਂ ਨੂੰ ਵੀ ਤੁਸੀਂ ਧੱਕਾ ਲਵਾਓਗੇ ਇਸ ਚੀਜ਼ ਨਾਲ। ਸੋ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜੜ ਵੱਢੋ, ਐਵੇਂ ਕੁੱਟਮਾਰ ਕਰਨ ਦਾ ਕੋਈ ਫਾਇਦਾ ਨਹੀਂ, ਤੁਹਾਡੇ ਤੇ ਪਰਚੇ ਹੋਣਗੇ ਕੱਲ੍ਹ ਨੂੰ। ਅੱਜ ਇਹ ਲਹਿਰ ਚੱਲਦੀ ਪਈ ਆ, 1-2 ਮਹੀਨੇ ਬਾਅਦ ਫਿਰ ਕਿਸੇ ਨੇ ਕਿਸੇ ਨੂੰ ਨਹੀਂ ਪੁੱਛਣਾ। ਸੋ ਸੋਚੋ ਪਹਿਲਾਂ, ਇਹ ਚੀਜ਼ ਨੂੰ ਬੰਦ ਕਰ ਦਿਓ ਬਿਲਕੁਲ। ਇਹਨਾਂ ਤੋਂ ਖਾਣਾ ਪੀਣਾ, ਇਹਨਾਂ ਨੂੰ ਲੇਬਰ ਰੱਖਣੀ, ਇਹਨਾਂ ਨੂੰ ਘਰਾਂ 'ਚ ਠੇਕੇ ਦੇਣੇ ਜਾਂ ਕੋਠੀਆਂ ਦੇ। ਹੁਣ ਜਿਹੜਾ ਬੰਦਾ ਕੋਠੀ ਦਾ ਕੰਮ ਕਰ ਰਿਹਾ ਪ੍ਰਵਾਸੀ ਮਜ਼ਦੂਰ, 15 ਲੱਖ ਰੁਪਏ ਉਹਦੀ ਲੇਬਰ ਬਣ ਗਈ, ਠੀਕ ਆ। ਉਹਨੇ 10 ਲੱਖ ਦੀ ਇੱਥੇ ਜਗ੍ਹਾ ਲੈ ਲੈਣੀ, ਉਹਨੇ ਅੱਜ ਆਪ ਰਹਿ ਰਿਹਾ, ਕੱਲ੍ਹ ਨੂੰ ਆਪਣੀ ਫੈਮਿਲੀ ਬੁਲਾ ਲੈਣੀ ਵੀ ਆ ਜਾਓ ਇੱਥੇ, ਆ ਜਾਓ ਭਾਈ, ਲੇਬਰ ਕਰਿਓ ਮੇਰੇ ਨਾਲ, ਮੈਂ ਠੇਕੇਦਾਰ ਤਾਂ ਹੈਗਾ ਹੀ ਆ। ਸੋ ਇਦਾਂ ਡਿਵੈਲਪ ਹੋ ਰਿਹਾ। ਇਸ ਚੀਜ਼ ਨੂੰ ਕਿੱਦਾਂ ਖਾਲੀ ਕਰਨਾ, ਖਤਮ ਕਰਨਾ, ਤੁਸੀਂ ਦੇਖ ਲਓ। ਇਹ ਹੁਣ ਜੇ ਤੁਸੀਂ ਚਾਹੁੰਦੇ ਵੀ ਇੱਕ ਦਿਨ ਦੇ ਵਿੱਚ ਇਹਨੂੰ ਚੀਜ਼ ਨੂੰ ਕਿੰਨੇ ਟਾਈਮ ਤੋਂ ਇਹ ਹੌਲੀ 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 ਵੱਧ ਰਹੀ ਆ। ਜੇ ਤੁਸੀਂ ਚਾਹੁੰਦੇ ਆ ਕਿ ਇੱਕ ਦਿਨ 'ਚ ਖਤਮ ਹੋ ਜਾਊ, ਇੱਕ ਦਿਨ 'ਚ ਨਹੀਂ ਹੋਣੀ, ਇਹਦੀ ਜੜ ਵੱਢਣ ਦੀ ਜ਼ਰੂਰਤ ਆ। ਔਰ ਵੈਸੇ ਮੈਂ ਤੁਹਾਨੂੰ ਇੱਕ ਇਹ ਵੀ ਸਲਾਹ ਦੇ ਦੇਵਾਂ ਕਿ ਸਾਰੇ ਮਾੜੇ ਨਹੀਂ ਹੁੰਦੇ, ਹਰ ਕਮਿਊਨਿਟੀ ਦੇ ਵਿੱਚ ਇੱਕ ਅੱਧਾ ਇਦਾਂ ਦਾ ਹੁੰਦਾ ਕਿ ਆਪਾਂ ਉਹਦੇ ਨਾਲ ਸਾਰਿਆਂ ਨੂੰ ਮਾੜਾ ਨਹੀਂ ਕਹਿ ਸਕਦੇ, ਠੀਕ ਆ। ਪਰ ਹੁਣ ਆਪਾਂ ਵੀ ਭੁੱਖੇ ਮਰ ਰਹੇ ਆ, ਹੁਣ ਆਪਾਂ ਨੂੰ ਵੀ ਕੁਝ ਕਰਨਾ ਪੈਣਾ। ਸੋ ਤੁਹਾਡੇ ਕੋਲ ਇਹੀ ਇੱਕ ਰਸਤਾ ਹੈ ਕਿ ਆਪਣਿਆਂ ਦੀ ਸਪੋਰਟ ਕਰੋ, ਪੰਜਾਬੀਆਂ ਦੀ ਸਪੋਰਟ ਕਰੋ। ਜਿੱਥੇ ਪੰਜਾਬੀ ਦਾ ਕੋਈ ਬਿਜ਼ਨਸ ਆ, ਉੱਥੇ ਗੈਰ ਪੰਜਾਬੀ ਨੂੰ ਥਾਂ ਨਾ ਦਿਓ, ਉਹਨੂੰ ਪ੍ਰਮੋਟ ਨਾ ਕਰੋ। ਸਿਰਫ ਸਿਰਫ ਪੰਜਾਬੀ ਕੋਲ ਜਾਓ, ਉਹਦਾ ਹੱਥ ਫੜੋ, ਉਹਨੂੰ ਉੱਪਰ ਚੱਕੋ, ਨਾ ਕਿ ਉਹਦੀਆਂ ਲੱਤਾਂ ਕੱਟੋ, ਨਾ ਉਹਦੀਆਂ ਲੱਤਾਂ ਵੱਢੋ। ਮੈਂ ਤੁਹਾਨੂੰ ਬਸ ਇਹੀ ਸਮਝਾਉਣਾ ਚਾਹੁੰਦਾ ਜੀ। ਮੈਨੂੰ ਪਤਾ ਬਹੁਤ ਲੋਕਾਂ ਦੇ ਕਮੈਂਟਸ ਵੀ ਆਣੇ ਆ, ਨੈਗੇਟਿਵ ਵੀ ਆਣੇ ਆ ਤੇ ਪੋਜ਼ਿਟਿਵ, ਪਰ ਜਿਹੜਾ ਸਮਝਦਾਰ ਹੋਊਗਾ, ਜਿਹਨੂੰ ਮੈਂ ਕਹਿਣਾ, ਜੋ ਮੈਂ ਕਹਿਣਾ ਚਾਹ ਰਿਹਾ ਸੀ, ਜਿਹੜਾ ਬੰਦਾ ਸਮਝਦਾਰ ਹੋਇਆ ਉਹ ਸਮਝ ਗਿਆ, ਉਹਨੂੰ ਪਤਾ ਵੀ ਉਹਨੇ ਕਿਉਂ ਅੱਗੇ ਕੀ ਕਰਨਾ। ਕੁੱਟ ਮਾਰਨ ਨਾਲ ਮਸਲਾ ਹੱਲ ਨਹੀਂ ਹੋਣਾ। ਬਸ ਉਹ ਡਾਕਟਰ ਦੀ ਗੱਲ ਵਾਂਗੂ ਬਿਮਾਰੀ ਦੀ ਜੜ ਵੱਢੋ, ਸਭ ਕੁਝ ਠੀਕ ਹੋ ਜਾਣਾ, ਚੜ੍ਹਦੀ ਕਲਾ 'ਚ ਹੋ ਜਾਣਾ। ਤੇ ਪੰਜਾਬੀ ਇੱਕ ਦੂਜੇ ਦੀ ਹੈਲਪ ਕਰਿਆ ਕਰੋ, ਪੰਜਾਬੀਓ ਸਾਥ ਦਿਆ ਕਰੋ। ਜਿੰਨੇ ਵੀ ਆਪਣੇ ਪੰਜਾਬੀ ਹੁਣ ਭਰਾ ਮਿਹਨਤ ਕਰਦੇ ਆ, ਉਹਨਾਂ ਦੀ ਹੱਕ ਉਹਨਾਂ ਦਾ ਕਦੇ ਨਾ ਮਾਰਿਆ ਕਰੋ, ਜ਼ਿਆਦਾ ਤੋਂ ਜ਼ਿਆਦਾ ਉਹਨਾਂ ਨੂੰ ਪ੍ਰਮੋਟ ਕਰਿਆ ਕਰੋ, ਉਹਨਾਂ ਦੇ ਬਿਜ਼ਨਸ, ਚਾਹੇ ਛੋਟੇ ਤੋਂ ਛੋਟਾ ਜਿੰਨਾ ਵੀ ਬਿਜ਼ਨਸ ਹੋਵੇ। ਤੇ ਪੰਜਾਬੀ ਤੁਸੀਂ ਵੀ ਬਾਹਰਲੇ ਦੇਸ਼ਾਂ 'ਚ ਵੀ ਲੋਕ ਕੀ ਕੀ ਕੁਛ ਨਹੀਂ ਕਰਦੇ ਹੈਗੇ ਔਰ ਮਾਲਕਾਂ ਦੇ ਗਾਲਾਂ ਤੱਕ ਸੁਣਦੇ ਆ, ਫਿਰ ਵੀ ਉਹ ਕੰਮ ਕਰਦੇ ਆ। ਤੇ ਤੁਸੀਂ ਵੀ ਕੋਈ ਛੋਟਾ ਵੱਡਾ ਕੰਮ ਨਾ ਦੇਖਿਆ ਕਰੋ, ਪੰਜਾਬ ਦੇ ਵਿੱਚ ਕੰਮ ਕਰੋ, ਜੋ ਵੀ ਤੁਸੀਂ ਕਰਨਾ, ਬੰਦਾ ਕੰਮ ਕਰਨ ਵਾਲਾ ਹੋਣਾ ਚਾਹੀਦਾ। ਮੈਂ ਦੇਖਿਆ ਜ਼ੀਰੋ ਤੋਂ ਉੱਠ ਕੇ ਬੰਦੇ ਕਿੱਥੇ ਕਿੱਥੇ ਪਹੁੰਚ ਗਏ ਔਰ ਜਿਨ੍ਹਾਂ ਨੇ ਕੀ ਕੀ ਕੰਮ ਨਹੀਂ ਕੀਤੇ।
ਸੋ ਕੰਮ ਵੱਡਾ ਛੋਟਾ ਨਹੀਂ ਹੁੰਦਾ, ਸਿਰਫ ਔਰ ਸਿਰਫ ਮਿਹਨਤ ਕਰੋ ਆਪਣੀ, ਚੜ੍ਹਦੀ ਕਲਾ 'ਚ ਰਹੋਗੇ। ਆਪਣੀ ਪੰਜਾਬ ਦੀ ਧਰਤੀ ਹੈ ਹੀ ਇਦਾਂ ਦੀ ਆ, ਦਸਾਂ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਬਰਕਤ ਬਹੁਤ ਹੈ ਵੀਰਿਓ। ਚੜ੍ਹਦੀ ਕਲਾ 'ਚ ਰਹੋ, ਹਰ ਇੱਕ ਦਾ ਸਪੋਰਟ ਕਰਿਆ ਕਰੋ ਤੇ ਜਿਹੜੀ ਪੰਜਾਬ ਬਾਹਰ ਵੀ ਪੰਜਾਬ ਤੋਂ ਲਹਿਰ ਚੱਲਦੀ ਪਈ ਆ ਨਾ, ਉਹ ਵੀ ਠੰਡੀ ਹੋ ਜਾਵੇ, ਕਿਉਂਕਿ ਉਹ 'ਚ ਵੀ ਬਹੁਤ ਕੁਝ ਝੇਲਣਾ ਪੈ ਰਿਹਾ ਪੰਜਾਬੀਆਂ ਨੂੰ। ਬਹੁਤ ਜ਼ਿਆਦਾ ਪੰਜਾਬੀਆਂ ਨਾਲ ਧੱਕੇ ਹੋ ਰਹੇ ਆ ਬਾਹਰ ਵੀ, ਤੁਹਾਨੂੰ ਪਤਾ ਹੀ ਆ। ਉਹਨਾਂ ਲਈ ਵੀ ਪ੍ਰੇ ਕਰਿਓ ਤੇ ਉਹ ਪੰਜਾਬੀ ਵਿਚਾਰੇ ਚੜ੍ਹਦੀ ਕਲਾ 'ਚ ਰਹਿਣ। I hope ਤੁਸੀਂ ਹੁਣ ਸਮਝ ਗਏ ਹੋਵੋਗੇ ਇਸ ਵੀਡੀਓ ਤੇ। ਹੁਣ ਤੁਸੀਂ ਜੋ ਵੀ ਕਮੈਂਟ ਕਰਨਾ ਹੋਇਆ ਹੁਣ ਤੁਸੀਂ ਕਰ ਸਕਦੇ ਹੋ, ਜੋ ਤੁਹਾਡੀ ਰਾਏ ਹੋਈ। ਤੇ ਜਿੱਦਾਂ ਵੀ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਨਾ ਬਣਦਾ, ਜਰੂਰ ਲਾਈਕ ਤੇ ਸ਼ੇਅਰ ਕਰ ਦਿਓ ਤੇ ਹਾਈਪ ਦਾ ਬਟਨ ਦਬਾ ਕੇ ਪੁਆਇੰਟ ਵੀ ਜਰੂਰ ਦਿਓ। ਔਰ ਦੂਜੀ ਗੱਲ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਚੈਨਲ ਨੂੰ ਤੁਹਾਡੀ ਬਹੁਤ ਸਪੋਰਟ ਦੀ ਜ਼ਰੂਰਤ ਆ। ਤੁਹਾਡਾ ਆਪਣਾ ਚੈਨਲ ਆ। Thank you.